bodybuilder ਔਰ ਸ਼ਾਕਾਹਾਰ ਡਾਈਟ ਨੂੰ ਪ੍ਰਮੋਟ ਕਰਨ ਵਾਲਾ ਇੱਕ ਉੱਭਰਦਾ ਬਾਲੀਵੁੱਡ ਦਾ ਸਟਾਰ, ਉਹਦੇ ਜਾਣ ਦਾ ਬੜਾ ਵੱਡਾ ਅਫਸੋਸ ਆ ਮੈਨੂੰ। ਸੋ ਇੱਦਾਂ ਦੇ ਲੋਕਾਂ ਦਾ ਜਾਣਾ ਕਿਤੇ ਨਾ ਕਿਤੇ ਅੱਜ ਮੈਂ ਸਮਝਦਾ ਕਿ ਬਹੁਤ ਮਾੜਾ ਸਮਾਂ ਚੱਲ ਰਿਹਾ।
ਜਲੰਧਰ ਤੋਂ ਸਾਬਕਾ ਸੰਸਦ ਮੈਂਬਰ ਸਾਡੇ ਨਾਲ ਸੁਸ਼ੀਲ ਰਿੰਕੂ ਜੀ ਮੌਜੂਦ ਨੇ। ਰਿੰਕੂ ਜੀ, ਤੁਸੀਂ ਵਰਿੰਦਰ ਸਿੰਘ ਘੁੰਮਣ ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਬਹੁਤ ਅਹ, ਅੱਛਾ ਇਨਸਾਨ, ਅੱਛਾ ਖਿਲਾੜੀ, ਇੱਕ ਵਧੀਆ ਬਾਡੀ ਬਿਲਡਰ ਔਰ ਸ਼ਾਕਾਹਾਰ ਡਾਈਟ ਨੂੰ ਪ੍ਰਮੋਟ ਕਰਨ ਵਾਲਾ ਇੱਕ ਉੱਭਰਦਾ ਬਾਲੀਵੁੱਡ ਦਾ ਸਟਾਰ ਅੱਜ ਸਾਡੇ ਤੋਂ ਚਲਿਆ ਗਿਆ, ਜਿਹਦੇ ਕਰਕੇ ਅੱਜ ਸਾਰੇ ਖੇਤਰ ਦੇ ਵਿੱਚ, ਹਰ ਇੱਕ ਸੈਕਟਰ ਦੇ ਵਿੱਚ ਜਿਹੜਾ ਉਹਦੇ ਜਾਣ ਦਾ ਬੜਾ ਵੱਡਾ ਅਫਸੋਸ ਆ ਮੈਨੂੰ।
ਰਿੰਕੂ ਜੀ, ਪਿਛਲੇ ਦਿਨੀ ਰਾਜਵੀਰ ਜਵੰਦਾ, ਉਹ ਵੀ ਇੱਕ ਬਹੁਤ ਵੱਡਾ ਸਟਾਰ ਸੀ, ਉਹ ਅਵਾਰਾ ਪਸ਼ੂਆਂ ਦੀ ਜਿਹੜਾ ਉਹਨਾਂ ਦੀ ਉਹਨਾਂ ਦੇ ਨਾਲ ਐਕਸੀਡੈਂਟ ਹੋਣ ਨਾਲ ਮੌਤ ਹੋ ਗਈ। ਹੁਣ ਸਵਾਲ ਉੱਠਦੇ ਆ ਕਿ ਹਸਪੀਟਲ ਦੀ ਨਾਕਾਮੀ ਦੇ ਕਾਰਨ ਕਰਕੇ ਜਿਹੜੀ ਆ ਵਰਿੰਦਰ ਸਿੰਘ ਘੁੰਮਣ ਦੀ ਮੌਤ ਹੋ ਗਈ। ਤੁਹਾਨੂੰ ਕੀ ਲੱਗਦਾ?
ਦੇਖੋ, ਗੱਲ ਹੈ ਕਿ ਕਿਤੇ ਨਾ ਕਿਤੇ ਸਾਡੇ ਸਿਸਟਮ 'ਚ ਖਾਮੀਆਂ ਤਾਂ ਹੈ ਔਰ ਇਹਨਾਂ ਖਾਮੀਆਂ ਨੂੰ ਸਰਕਾਰਾਂ ਤੋਂ ਇਲਾਵਾ ਸਾਨੂੰ ਸਾਰਿਆਂ ਨੂੰ ਜਿਹੜਾ ਰਲ ਮਿਲ ਕੇ ਅਸੀਂ ਚੰਗੀ ਸੋਚ ਨਾਲ ਹੀ ਇਸ ਇਹ ਜਿਹੜਾ ਸਿਸਟਮ ਬਣਿਆ ਹੈ ਕਾਨੂੰਨ ਦੇ ਅੰਦਰ ਰਹਿਣ ਦਾ, ਅਸੀਂ ਫੋਲੋ ਕਰ ਸਕਦੇ ਹਾਂ।
ਹੂੰ। ਹੂੰ ਹੂੰ
ਔਰ ਕਿਉਂਕਿ ਮੈਂ ਸਮਝਦਾ ਕਿ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗੀ ਹੈ।
ਹੂੰ
ਸਾਡੇ ਨੌਜਵਾਨ ਜਿਹੜੇ ਹੈ ਸਟਾਰ, ਜਿਨ੍ਹਾਂ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਰਾਜਵੀਰ ਜਵੰਦਾ ਬਹੁਤ ਅੱਛਾ ਅ, ਜਿਹੜਾ ਗਾਇਕ ਸੀਗਾ ਔਰ ਪੰਜਾਬ ਔਰ ਪੰਜਾਬੀਅਤ ਨੂੰ ਪ੍ਰਮੋਟ ਕਰਨ ਵਾਲਾ ਗਾਇਕ ਸੀਗਾ।
ਹੂੰ
ਔਰ ਇਸੇ ਤਰ੍ਹਾਂ ਵਰਿੰਦਰ ਘੁੰਮਣ ਹੈ ਜਿਹੜਾ, ਇਹ ਵੀ ਨੌਜਵਾਨਾਂ ਦੇ ਲਈ ਇੱਕ ਬੜਾ ਚਾਨਣ ਮੁਨਾਰਾ ਬਣ ਕੇ ਆਪਣੇ ਜੀਵਨ ਦੇ ਵਿੱਚ ਅੱਗੇ ਵਧ ਰਿਹਾ ਸੀ। ਸੋ ਇੱਦਾਂ ਦੇ ਲੋਕਾਂ ਦਾ ਜਾਣਾ ਕਿਤੇ ਨਾ ਕਿਤੇ ਅੱਜ ਮੈਂ ਸਮਝਦਾ ਕਿ ਬਹੁਤ ਮਾੜਾ ਸਮਾਂ ਚੱਲ ਰਿਹਾ ਔਰ ਵਾਹਿਗੁਰੂ ਔਰ ਪਰਮ ਪਿਤਾ ਪਰਮਾਤਮਾ ਦਾ ਓਟ ਆਸਰਾ ਲੈ ਕੇ ਹੀ ਇਸ ਦੁੱਖ ਦੇ ਵਿੱਚੋਂ ਨਿਕਲਿਆ ਜਾ ਸਕਦਾ।
ਠੀਕ ਹੈ। ਸੋ ਇਹ ਸਨ ਸਾਡੇ ਨਾਲ ਜਲੰਧਰ ਤੋਂ ਸਾਬਕਾ ਸੰਸਦ ਮੈਂਬਰ ਸੁਸ਼ੀਲ ਰਿੰਕੂ ਜੀ। ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ, ਜਿਹੜੇ ਆਈਕਨ ਆ ਨੌਜਵਾਨੀ ਦੇ, ਉਹਨਾਂ ਦਾ ਜਾਣਾ ਬਹੁਤ ਦੁੱਖ ਵਾਲੀ ਘੜੀ ਆ। ਅਸੀਂ ਜਲੰਧਰ ਦੇ ਵਿੱਚ ਮੌਜੂਦ ਆ। ਇਹ ਸ਼ਮਸ਼ਾਨ ਘਾਟ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵਰਿੰਦਰ ਸਿੰਘ ਘੁੰਮਣ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ।